ਖੂਨ ਪਾਣੀ ਹੋ ਗਿਆ ਕਿ ਆਪਣਾ ਆਪਣਾ ਸਗੇ ਭਰਾ ਆਪਣੇ ਭਰਾ ਨੂੰ ਖਾਣ ਨੂੰ ਫਿਰਦੇ ਆ। ਬੜਾ ਦੁੱਖ ਵਾਲੀ ਗੱਲ ਲੱਗੀ ਏ ਕਿ ਜਿਹੜੇ ਦੋਸ਼ੀ ਨਿਕਲੇ, ਉਹ ਸਗੇ ਰਿਸ਼ਤੇਦਾਰੀ ਚੋਂ ਹੀ ਨਿਕਲੇ ਇਹਨਾਂ ਦੇ।
YouTube ਤੋਂ ਇਹ ਇੰਪਰੋਵਾਈਜ਼ਡ ਡਿਵਾਈਸ, ਜਿਹੜਾ ਐਕਸਪਲੋਸਿਵ ਡਿਵਾਈਸ ਬਣਾਉਣਾ ਸਿੱਖਿਆ। ਕਾਫੀ ਚੀਜ਼ਾਂ ਇਹਨਾਂ ਨੇ ਫਲਿੱਪਕਾਰਟ ਤੋਂ ਮੰਗਾਈਆਂ, ਕਾਫੀ ਚੀਜ਼ਾਂ ਇਹਨਾਂ ਨੇ ਖਰੀਦੀਆਂ। ਜਦ ਪੈਕੇਟ ਨੂੰ ਖੋਲ੍ਹਿਆ ਤੇ ਉਹਦੇ ਅੰਦਰ ਤਾਰਾਂ, ਘੜੀ, ਕੋਈ ਪਾਊਡਰ ਲਾਈਕ ਸਬਸਟੈਂਸ, ਬੈਟਰੀ, ਇਹ ਸਾਰੀ ਚੀਜ਼ਾਂ ਮਿਲੀਆਂ।
ਰਾਤ ਨੂੰ ਜਦੋਂ ਉਸ ਨੂੰ ਪੈਟਰੋਲ ਦੀ ਸਮੈਲ ਆਉਂਦੀ ਹੈ ਤਾਂ ਫਿਰ ਉਹ ਖੋਲ ਕੇ ਦੇਖਦੇ ਆ ਤਾਂ ਪਤਾ ਲੱਗਦਾ ਕਿ ਅੰਦਰ ਕੁਝ ਬੈਟਰੀ, ਕੁਝ ਵਾਇਰਸ, ਕੁਝ ਬੰਬ, ਪੈਟਰੋਲ, ਕੁਝ ਬੰਬ ਟਾਈਪ ਉਹਨਾਂ ਨੂੰ ਲੱਗਿਆ।
ਜਿਹੜਾ ਟਾਈਮਰ ਸੀਗਾ, ਉਹ 20 ਤਰੀਕ ਰਾਤ ਨੂੰ 1 ਵਜੇ ਦਾ ਸੀਗਾ, ਲੇਕਿਨ ਕਿਸੇ ਕਾਰਨ ਵਰਸ਼ ਜਿਹੜਾ ਉਹਨਾਂ ਦਾ ਟਾਈਮਰ ਹੈ ਉਹ ਚਲਾ ਨਹੀਂ ਤੇ ਅੱਗ ਲੱਗੀ ਨਹੀਂ, ਵਾਪਸ ਉਹ ਗਏ ਨਹੀਂ।
ਮਾਲਕ ਹੈਗਾ, ਉਹਦਾ ਸਗਾ ਭਤੀਜਾ ਹੈਗਾ। ਆਪਸ 'ਚ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਸੀਗਾ, ਇਸ ਕਰਕੇ ਪਿਛਲੇ 6 ਮਹੀਨੇ ਤੋਂ ਇਹ ਅੱਡ ਹੋ ਗਏ ਸੀਗੇ। ਉਹ ਆਪਣੀ ਵੱਖਰੀ ਸ਼ਾਪ ਕਰ ਰਿਹਾ ਸੀਗਾ। ਹੁਣ ਉਹਨੂੰ ਇਹ ਤੋਂ ਥੋੜੀ ਤਾਂ ਪੈਸੇ ਦਾ ਲੈਣ ਦੇਣ ਸੀਗਾ, ਉਸ ਕਰਕੇ ਉਹਨੂੰ ਇਹ ਤੋਂ ਖੁੰਦਕ ਸੀਗੀ। ਇਸ ਕਰਕੇ ਉਹਨੇ ਸਾਰਾ ਪਲਾਨ ਕੀਤਾ ਕਿ ਇਹਦੀ ਦੁਕਾਨ ਨੂੰ ਅੱਗ ਲੱਗ ਜਾਏਗੀ ਤੇ ਫਿਰ ਇਹ ਵਾਲੀ ਦੁਕਾਨ ਤੇ ਮੈਂ ਆਪਣਾ ਵੱਖਰਾ ਕਾਰੋਬਾਰ ਜਿਹੜਾ ਹੈਗਾ ਆਪਣੇ ਦੋਸਤ ਦੇ ਨਾਲ ਮਿਲ ਕੇ ਕਰਾਂਗਾ।
ਬੀਤੀ ਰਾਤ ਬੰਬ ਬਣਾਉਣ ਦਾ ਸਮਾਨ ਜਿਹੜੇ ਕਿ ਮਿਲਿਆ ਸੀਗਾ ਬਸਤੀ ਜੋਧੇਵਾਲ ਦੇ ਇਲਾਕੇ ਦੇ ਵਿੱਚੋਂ। ਮੇਰੇ ਨਾਲ ADCP Sameer Verma ਜੀ। ਸਮੀਰ ਵਰਮਾ ਜੀ, ਕਿਸ ਤਰ੍ਹਾਂ ਮੁਲਜ਼ਮਾਂ ਨੂੰ ਪਕੜਿਆ ਗਿਆ ਹੈ ਤੇ ਕਿਸ ਤਰ੍ਹਾਂ ਕੌਣ ਸੀਗੇ ਮੁਲਜ਼ਮ ਜੋ ਕਿ ਸਮਾਨ ਰੱਖ ਕੇ ਚਲੇ ਗਏ ਸੀ?
ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਇਮੀਡੀਏਟਲੀ ਸਾਡੇ ਵੱਲੋਂ ਕੇਸ ਰਜਿਸਟਰ ਕੀਤਾ ਜਾਂਦਾ ਤੇ ਸਾਨੂੰ ਜਿਹੜਾ ਕੰਪਲੇਨੈਂਟ ਹੈ ਉਹਨੇ ਦੱਸਿਆ ਕਿ ਕੋਈ ਵਿਅਕਤੀ ਜਿਹੜਾ ਕਿ 4 ਦਿਨ ਪਹਿਲਾਂ ਇੱਥੇ ਇੱਕ ਬੈਗ ਰੱਖ ਕੇ ਜਾਂਦਾ ਤੇ ਕੱਲ ਰਾਤ ਨੂੰ ਜਦੋਂ ਉਸ ਨੂੰ ਪੈਟਰੋਲ ਦੀ ਸਮੈਲ ਆਉਂਦੀ ਹੈ ਤਾਂ ਫਿਰ ਉਹ ਖੋਲ ਕੇ ਦੇਖਦੇ ਆ ਤਾਂ ਪਤਾ ਲੱਗਦਾ ਕਿ ਅੰਦਰ ਕੁਝ ਬੈਟਰੀ, ਕੁਝ ਵਾਇਰਸ, ਕੁਝ ਬੰਬ, ਪੈਟਰੋਲ ਤੇ ਕੁਝ ਬੰਬ ਟਾਈਪ ਉਹਨਾਂ ਨੂੰ ਲੱਗਿਆ ਤੇ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਅਸੀਂ ਕੇਸ ਰਜਿਸਟਰ ਕੀਤਾ ਤੇ ਇਨਵੈਸਟੀਗੇਟ ਕਰਕੇ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਤੇ ਉਸ ਤੋਂ ਬਾਅਦ ਅਸੀਂ ਜਿਹੜੇ ਦੋ ਦੋਸ਼ੀ ਜਿਹੜੇ ਅਰੈਸਟ ਕੀਤੇ ਨੇ, ਉਹਦੇ ਵਿੱਚੋਂ ਇੱਕ ਦੋਸ਼ੀ ਦਾ ਨਾਮ ਸੋਨੂ ਹੈ ਤੇ ਦੂਜੇ ਦਾ ਮੁਹੰਮਦ ਆਮੀਰ ਹੈ। ਸੋਨੂ ਮਾਲਕ ਹੈਗਾ, ਉਹਦਾ ਸਗਾ ਭਤੀਜਾ ਹੈਗਾ। ਆਪਸ 'ਚ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਸੀਗਾ, ਇਸ ਕਰਕੇ ਪਿਛਲੇ 6 ਮਹੀਨੇ ਤੋਂ ਇਹ ਅੱਡ ਹੋ ਗਏ ਸੀਗੇ। ਉਹ ਆਪਣੀ ਵੱਖਰੀ ਸ਼ਾਪ ਕਰ ਰਿਹਾ ਸੀਗਾ। ਹੁਣ ਉਹਨੂੰ ਇਹ ਤੋਂ ਥੋੜੀ ਤਾਂ ਪੈਸੇ ਦਾ ਲੈਣ ਦੇਣ ਸੀਗਾ, ਉਸ ਕਰਕੇ ਉਹਨੂੰ ਇਹ ਤੋਂ ਖੁੰਦਕ ਸੀਗੀ। ਇਸ ਕਰਕੇ ਉਹਨੇ ਸਾਰਾ ਪਲਾਨ ਕੀਤਾ ਕਿ ਇਹਦੀ ਦੁਕਾਨ ਨੂੰ ਅੱਗ ਲੱਗ ਜਾਏਗੀ ਤੇ ਫਿਰ ਇਹ ਵਾਲੀ ਦੁਕਾਨ ਤੇ ਮੈਂ ਆਪਣਾ ਵੱਖਰਾ ਕਾਰੋਬਾਰ ਜਿਹੜਾ ਹੈਗਾ ਆਪਣੇ ਦੋਸਤ ਦੇ ਨਾਲ ਮਿਲ ਕੇ ਕਰਾਂ।
ਅੱਛਾ, ਜਿਹੜਾ ਬੰਦਾ ਇਹਨੇ ਹਾਇਰ ਕੀਤਾ, ਇਹ ਕਿੰਨੇ ਕੁ ਪੈਸੇ ਵਿੱਚ ਹਾਇਰ ਕੀਤਾ ਜੀ ਤੇ ਕਿ ਇਹ ਸਮਾਨ ਕਿੱਥੋਂ ਲਿਆਂਦਾ ਗਿਆ, ਕਿੱਥੋਂ ਇਹਨੂੰ ਦਿਮਾਗ 'ਚ ਆਇਆ?
ਇਹ ਇਹਦਾ ਸਿਰਫ ਇੱਕ ਦੋਸਤ ਹੈ, ਹਾਇਰ ਨਹੀਂ ਕੀਤਾ ਹੈਗਾ। ਇਹਨਾਂ ਨੇ ਦੋਨਾਂ ਨੇ ਪਲਾਨ ਕੀਤਾ ਸੀਗਾ ਕਿ ਅਸੀਂ ਇਕੱਠੇ ਕੰਮ ਕਰਾਂਗੇ ਬਿਜ਼ਨਸ ਜਿਹੜਾ ਹੈਗਾ।
ਤੇ ਸਮਾਨ ਜਿਹੜਾ ਇਹਨਾਂ ਨੇ ਆਈਈਡੀ ਬਣਾਉਣ ਲਈ ਯੂਜ਼ ਕੀਤਾ ਹੈ, ਕੁਝ ਇਹਨਾਂ ਨੇ ਆਨਲਾਈਨ ਫਲਿੱਪਕਾਰਟ ਵਗੈਰਾ ਤੋਂ ਖਰੀਦਿਆ ਤੇ ਬਾਕੀ ਇਹਨਾਂ ਨੇ ਜਿਹੜਾ ਹੈ ਲੋਕਲ ਮਾਰਕੀਟ ਤੋਂ ਪਰਚੇਸ ਕੀਤਾ।
ਅੱਛਾ, ਇਹ ਜਲਾਣਾ ਕਿਉਂ ਚਾਹੁੰਦੇ ਸੀਗੇ? ਕਿਉਂ ਵਿਸਫੋਟ ਕਿਉਂ ਕਰਨਾ ਚਾਹੁੰਦੇ ਸੀਗੇ?
ਇੱਕ ਤਾਂ ਪੈਸੇ ਦਾ ਲੈਣ ਦੇਣ ਸੀਗਾ, ਉਹ ਝਗੜਾ ਸੀਗਾ ਥੋੜਾ ਬਹੁਤ। ਸੈਕਿੰਡ ਇਹ ਚਾਹੁੰਦਾ ਸੀਗਾ ਕਿ ਸਮਾਨ ਜਲ ਜਾਏਗਾ ਤੇ ਇੱਥੋਂ ਖਾਲੀ ਕਰਕੇ ਚਲਾ ਜਾਏਗਾ ਤੇ ਫਿਰ ਇਸ ਜਗ੍ਹਾ ਤੇ ਮੈਂ ਦੁਕਾਨ ਕਰ ਲਾਂਗਾ।
ਕਿੰਨੇ ਕੁ ਜਾਣਿਆਂ ਦਾ ਇਹ ਸਾਰਾ ਸਾਰੀ ਇਹ ਕਹਾਣੀ ਸੀਗੀ, ਸਾਰੀ ਪਲੈਨਿੰਗ ਸੀਗੀ?
ਇਹ ਪਿਛਲੇ 15-20 ਦਿਨ ਤੋਂ ਸਾਰੀ ਇਹ ਪਲੈਨਿੰਗ ਇਹਨਾਂ ਦੀ ਚੱਲ ਰਹੀ ਸੀ।
ਅੱਛਾ ਜੀ, ਤੇ ਹੁਣ ਫੜੇ ਗਏ ਨੇ? ਗ੍ਰਿਫਤਾਰ ਕਰ ਰਿਮਾਂਡ ਲਿੱਤਾ ਜਾਏਗਾ ਹੁਣ?
ਬਿਲਕੁਲ, ਜਿਹੜਾ ਦੋਸ਼ੀ ਅਸੀਂ ਅਰੈਸਟ ਕਰ ਬਿਲਕੁਲ ਲਿੱਤਾ ਜਾਏਗਾ।
ਠੀਕ ਹੈ, ਅੱਗੇ ਕਾਰਵਾਈ ਕੀ ਕੀਤੀ ਜਾਏਗੀ?
ਬਿਲਕੁਲ, ਹੁਣ ਜਿਹੜਾ ਕੇਸ ਫਾਈਲ ਨੂੰ ਸਟਰੋਂਗ ਕਰਕੇ ਅਸੀਂ ਇਹਨਾਂ ਨੂੰ ਸਜ਼ਾ ਦਵਾਵਾਂਗੇ।
ਠੀਕ ਹੈ, ਬਿਲਕੁਲ। ਇਹ ਸਾਡੇ ਨਾਲ ਸੀਗੇ ਸਮੀਰ ਵਰਮਾ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਤੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਵਾ। ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਹੁਣ ਉਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੀ ਮੁੱਢਲੀ ਕਾਰਵਾਈ ਜਿਹੜੀ ਕੀ ਆ ਕੀਤੀ ਜਾਏਗੀ। ਬੀਤੀ ਰਾਤ ਆਈਈਡੀ ਦਾ ਜਿਹੜਾ ਕੀ ਆ ਬੌਂਬ ਦੀ ਸਮੱਗਰੀ ਜਿਹੜੀ ਕਿ ਮਿਲੀ ਸੀਗੀ ਤੇ ਉਸ ਨੂੰ ਲੈ ਕੇ ਹੀ ਪੁਲਿਸ ਦੇ ਵੱਲੋਂ ਉਸ ਆਰੋਪੀਆਂ ਦੀ ਛਾਣਬੀਨ ਵੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਸੀਗੀ। ਨਿਤਿਨ ਜੀ, ਰਾਤ ਨੂੰ ਅਸੀਂ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਜਿਹੜੀ ਕਿ ਇੱਕ ਹੜਕੰਪ ਮਚ ਪਿਆ ਸੀ ਲੋਕਾਂ ਦੇ ਵਿੱਚ, ਡਰ ਦਾ ਮਾਹੌਲ ਹੋ ਗਿਆ ਸੀ। ਹੁਣ ਪੁਲਿਸ ਨੇ ਬੜੀ ਬਹਾਦਰੀ ਦੇ ਨਾਲ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਪਤਾ ਲੱਗਿਆ ਕਿ ਭਤੀਜੇ ਨੇ ਹੀ ਆਪਣੇ ਚਾਚੇ ਦੀ ਦੁਕਾਨ ਉਡਾਉਣ ਦੀ ਸਾਜ਼ਿਸ਼ ਰਚੀ ਸੀ।
ਪਹਿਲਾਂ ਤਾਂ ਮੈਂ ਲੁਧਿਆਣੇ ਦੇ ਸੀਪੀ ਸਾਹਿਬ ਦਾ, ਡੀਸੀਪੀ ਸਾਹਿਬ, ਏਸੀਪੀ ਸਾਹਿਬ, ਸਾਰੇ ਅਫਸਰ ਸਾਹਿਬਾਨਾਂ ਦਾ, ਜਿੰਨੇ ਵੀ ਸੀਆਈਏ, ਜਿੰਨੇ ਵੀ ਟੀਮਾਂ ਸੀਗੀਆਂ, ਸਭ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੁਛ ਹੀ ਘੰਟਿਆਂ ਵਿੱਚ ਕੇਸ ਸੋਲਵ ਕਰਤਾ। ਪਰ ਇੱਕ ਗੱਲ ਦਾ ਬੜਾ ਦੁੱਖ ਆ ਕਿ ਖੂਨ ਪਾਣੀ ਹੋ ਗਿਆ ਜੀ, ਖੂਨ ਪਾਣੀ ਹੋ ਗਿਆ ਕਿ ਆਪਣਾ ਆਪਣਾ ਸਗੇ ਭਰਾ ਆਪਣੇ ਭਰਾ ਨੂੰ ਖਾਣ ਨੂੰ ਫਿਰਦੇ ਆ। ਬੜਾ ਦੁੱਖ ਵਾਲੀ ਗੱਲ ਲੱਗੀ ਏ ਕਿ ਜਿਹੜੇ ਦੋਸ਼ੀ ਨਿਕਲੇ ਉਹ ਸਗੇ ਰਿਸ਼ਤੇਦਾਰੀ ਚੋਂ ਹੀ ਨਿਕਲੇ ਇਹਨਾਂ ਦੇ, ਜੋ ਕਿ ਬੜੇ ਦੁੱਖ ਵਾਲੀ ਗੱਲ ਆ। ਰਾਤ ਇਸ ਤਰ੍ਹਾਂ ਦਾ ਮਾਹੌਲ ਸੀਗਾ ਕਿ ਰਾਤ ਇਦਾਂ ਲੱਗਿਆ ਨਹੀਂ ਸੀ ਵੀ ਏਡਾ ਵੱਡਾ ਕੁਛ ਹੈਗਾ, ਲੇਕਿਨ ਅੱਜ ਜਦੋਂ ਸਵੇਰੇ ਸਾਰੇ ਅਫਸਰ ਸਾਹਿਬਾਨ ਆਏ ਆ, ਸੀਪੀ ਸਾਹਿਬ ਸਵੇਰ ਦੇ ਆ ਕੇ ਇੱਥੇ ਬੈਠੇ ਆ, ਹੁਣ ਗਏ ਨੇ, ਕੇਸ ਸੋਲਵ ਕਰਕੇ ਗਏ ਨੇ। ਮਤਲਬ ਮੈਂ ਦਿਲੋਂ ਆਪਣੇ ਵੱਲੋਂ, ਆਪਣੇ ਕੌਂਸਲਰ, ਐਜ਼ ਕੌਂਸਲਰ ਹੋਣ ਦੇ ਵਾਰਡ ਨੰਬਰ 9 ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੇਸ ਸੋਲਵ ਕਰਤਾ ਤੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਖਤਮ ਕੀਤਾ ਤੇ ਇਹ ਆਸ਼ਵਾਸਨ ਦਿੱਤਾ ਕਿ ਪੁਲਿਸ ਤੁਹਾਡੇ ਨਾਲ ਆ ਹਮੇਸ਼ਾ, ਵੀ ਕਿਤੇ ਵੀ ਸਾਡੀ ਲੋੜ ਪੈਂਦੀ ਸਾਨੂੰ ਦੱਸੋ।
ਅੱਛਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇੱਕ ਘਰ ਦੇ ਵਿੱਚ ਹੀ ਬੰਦਾ ਦੁਸ਼ਮਣ ਨਿਕਲਦਾ ਹੈ?
ਪਹਿਲਾਂ ਤਾਂ ਮੈਂ ਲੁਧਿਆਣਾ ਪੁਲਿਸ ਦਾ, ਸੀਪੀ ਸਾਹਿਬ ਦਾ, ਡੀਸੀਪੀ ਸਾਹਿਬ ਦਾ, ਏਸੀਪੀ ਸਾਹਿਬ, ਐਸਪੀ ਸਾਹਿਬ, ਸਾਰੇ ਅਫਸਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਹੜਾ ਕਿ 24 ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੇ ਸਾਰਾ ਜੋ ਮੁਜਰਮ ਫੜ ਲਏ, ਪਰਦਾ ਫਾਸ਼ ਕੀਤਾ ਤੇ ਧੰਨਵਾਦ ਕਰਦਾ ਇਹਨਾਂ ਦਾ ਮੈਂ।
ਅੱਛਾ, ਦੇਖਿਆ ਜਾਵੇ ਕਿ ਕਿੰਨਾ ਕੁ ਜ਼ਿਆਦਾ ਸਟਰੋਂਗ ਪਲੈਨਿੰਗ ਦੇ ਨਾਲ ਇੱਕ ਆਪਣੇ ਹੀ ਘਰ ਦੇ ਬੰਦੇ ਦੀ ਦੁਕਾਨ ਉਡਾਉਣ ਦਾ ਜਿਹੜਾ ਕੀ ਆ ਫੈਸਲਾ ਲੈ ਲਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਹੀ ਗਲਤ ਗੱਲ ਆ। ਦੱਸਿਆ ਜਾ ਰਿਹਾ ਕਿ ਉਹ ਜਿਹੜੇ ਬੰਦੇ ਸੀਗੇ ਉਹਦੇ ਹੀ ਰਿਸ਼ਤੇਦਾਰ ਸੀਗੇ, ਚਾਚੇ ਤਾਇਆ ਦੇ ਮੁੰਡੇ ਸੀਗੇ। ਦੇਖੋ, ਖੂਨ ਹੀ ਪਾਣੀ ਹੋ ਗਿਆ ਅੱਜ ਦੇ ਟਾਈਮ ਦੇ ਵਿੱਚ ਕਿ ਉਹਨਾਂ ਨੇ ਇਹ ਸੁਣਨ ਚ ਆਇਆ ਕਿ ਇਹਨਾਂ ਦੀ ਦੁਕਾਨ ਉਡਾ ਕੇ ਉਸ ਤੋਂ ਬਾਅਦ ਅਸੀਂ ਪਰਸਾ ਦਾ ਕੰਮ ਦੂਜੀ ਦੁਕਾਨ ਕਰਾਂਗੇ, ਵੀ ਇਹ ਤਬਾਹ ਹੋ ਜਾਊਗਾ।
ਉਹਦਾ ਚਾਚੇ ਦਾ ਮੁੰਡਾ ਸੀਗਾ, ਬ੍ਰਦਰ ਸੀ ਉਹਦਾ, ਭਰਾ ਸੀਗਾ। ਉਹਨਾਂ ਦੀ ਪਲੈਨਿੰਗ ਇਹ ਸੀ, ਜਿੱਦਾਂ ਅੰਦਰੋਂ ਦੱਸਣ ਜਾ ਰਿਹਾ, ਕਿ ਇਹਨਾਂ ਨੂੰ ਇੱਕ ਵਾਰ ਬੰਬ ਬਲਾਸਟ ਜੋ ਵੀ ਕਰਕੇ ਉਹਨਾਂ ਦਾ ਨੁਕਸਾਨ ਕੀਤਾ ਜਾਵੇ, ਜੋ ਵੀ ਸਮਾਨ ਆ ਉਹਨਾਂ ਦਾ ਨੁਕਸਾਨ ਹੋਵੇ ਤੇ ਅਸੀਂ ਆਪਣਾ ਆਪਣਾ ਬਿਜ਼ਨਸ ਕਰਾਂਗੇ।
ਅੱਛਾ, ਇਹ ਕੁਝ ਕਰਕੇ ਕੀ ਖੁਸ਼ੀ ਮਿਲ ਜਾਊਗੀ?
ਖੁਸ਼ੀ ਕੀ ਮਿਲਦੀ? ਜੋ ਕਰਾਂਗੇ, ਜੋ ਬੀਜਾਂਗੇ ਉਹੀ ਵੱਢਾਂਗੇ। ਦੇਖੋ, ਤੁਹਾਡੇ ਸਾਹਮਣੇ ਸੀਪੀ ਸਾਹਿਬ ਸਲੂਟ ਕਰਦੇ ਆ। 4-5 ਘੰਟੇ ਹੋ ਗਏ, 12 ਵਜੇ ਦੇ ਆਏ ਹੋਏ ਆ, 6 ਘੰਟੇ ਹੋ ਗਏ ਇੱਥੇ ਆ ਕੇ। ਉਹਨਾਂ ਨੇ 2 ਤੋਂ 3 ਘੰਟਿਆਂ ਦੇ ਵਿੱਚ ਇਹ ਕੇਸ ਸੋਲਵ ਕਰਤਾ। ਔਰ ਮੈਂ ਇੱਕ ਗੱਲ ਮੁਜਰਮਾਂ ਨੂੰ ਸਾਰਿਆਂ ਨੂੰ ਜੋ ਵੀ ਹੈਗਾ ਕਹਿਣਾ ਚਾਹੁੰਦਾ ਆ, ਕਾਨੂੰਨ ਦੇ ਹੱਥ ਬਹੁਤ ਲੰਬੇ। ਮੈਂ ਸਵੇਰੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਕਾਨੂੰਨ ਦੇ ਹੱਥ ਬਹੁਤ ਲੰਬੇ ਆ। ਦੇਖੋ, ਤੁਹਾਡੇ ਸਾਹਮਣੇ 24 ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੇ ਪਰਦਾਫਾਸ਼ ਕਰਤਾ ਮੁਜਰਮ ਦਾ। ਇੱਕ ਮਾਰਕੀਟ ਤੇ ਪਬਲਿਕ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਦੀ ਸਾਜ਼ਿਸ਼ ਰਚੀ ਇਹਨਾਂ ਨੇ ਤੇ Ludhiana ਪੁਲਿਸ ਨੇ, ਪੰਜਾਬ ਪੁਲਿਸ ਨੇ ਪਰਦਾਫਾਸ਼ ਕਰਤਾ।
ਅੱਛਾ, ਬਿਲਕੁਲ, ਪ੍ਰਧਾਨ ਇੱਥੇ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਪਲੈਨਿੰਗ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਸਿੱਖਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਆਨਲਾਈਨ ਹੀ ਸਮਾਨ ਮੰਗਾਇਆ ਜਾਂਦਾ ਹੈ, ਆਪਣੇ ਹੀ ਘਰ ਦੇ ਵਿੱਚ ਬਹਿ ਕੇ ਆਪਣੇ ਹੀ ਘਰ ਦਾ ਲੰਕਾ ਪੇਟੀ ਢਾਏ, ਇਹ ਕਹਾਵਤ ਜਿਹੜੀ
ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ ਜੀ ਬੇਰੀ ਸਾਹਿਬ ਵੀ ਅਸੀਂ ਨਿੰਦਾ ਕਰਦੇ ਹਾਂ, ਨਿੰਦਾ ਕਰਦੇ ਹਾਂ ਇਸ ਚੀਜ਼ ਦੀ।
ਕਿਹਦੀ?
ਦੇਖੋ, ਭਰਾ ਹੀ ਭਰਾ ਦਾ ਵੈਰੀ ਬਣ ਗਿਆ, ਵਿਸ਼ਵਾਸ ਹੀ ਨਹੀਂ ਹੋ ਰਿਹਾ ਜੀ। ਜਿਹੜੀ ਦੁਕਾਨ ਤੇ ਇਹ ਹੋਇਆ, ਅਜੇ ਨਾਮ ਦਾ ਬੰਦਾ ਅੰਦਰ ਬੈਠਾ ਮੁੰਡਾ, ਉਹ ਉਹਦੇ ਸਕੇ ਭਰਾ ਦੇ ਮੁੰਡੇ ਨੇ, ਮਤਲਬ ਭਤੀਜੇ ਨੇ, ਸ਼ਾਇਦ ਉਹ ਵੀ ਇਨਵੋਲਵ ਹੋਵੇ ਭਰਾ ਵੀ। ਬਸ ਉਹ ਇਹੀ ਚਾਹੁੰਦੇ ਸੀ, ਇਹਦਾ ਕੰਮ ਥੋੜ੍ਹਾ ਜਿਹਾ ਚੱਲਦਾ ਸੀ ਜ਼ਿਆਦਾ, ਉਹਦਾ ਥੋੜ੍ਹਾ ਜਿਹਾ ਅਜੇ ਨਵਾਂ ਨਵਾਂ ਖੋਲ੍ਹਿਆ ਸੀ, ਵੀ ਇਹਨੂੰ ਤਬਾਹ ਕਰਕੇ ਜਿਹੜੀ ਇਹਦੀ ਦੁਕਾਨ ਨੂੰ ਥੋੜ੍ਹਾ ਜਿਹਾ ਅੱਗ ਉੱਗ ਲੱਗੇ ਤੇ ਖਤਮ ਹੋ ਜਾਵੇ ਕਹਾਣੀ। ਫੈਸਟੀਵਲ ਸੀਜ਼ਨ ਵੀ ਸੀ ਅੱਗੇ, ਤੇ ਖਤਮ ਹੋ ਜਾਵੇ ਵੀ ਅਸੀਂ ਆਪਣਾ ਕੰਮ ਕਿਸੇ ਹੋਰ ਨਾਲ ਰਲ ਕੇ ਉਹਨੇ ਕਰਨਾ ਸੀ, ਜੋ ਪੁਲਿਸ ਦੇ ਮੁਤਾਬਕ।
ਅੱਛਾ, ਦਹਿਸ਼ਤ ਦਾ ਮਾਹੌਲ ਬਣਾਇਆ ਗਿਆ ਇੱਕ ਤਰ੍ਹਾਂ ਦਾ ਨਾ। ਇਹ ਵੀ ਜਿਹੜਾ ਕਿ ਆ ਤਿਉਹਾਰਾਂ ਦਾ ਦਿਨ ਹੈ, ਤਿਉਹਾਰਾਂ ਦਿਨ ਤੇ ਉਹਨੇ ਇਹ ਵੀ ਨਹੀਂ ਸੋਚਿਆ ਕਿ ਤਿਉਹਾਰਾਂ ਦਾ ਦਿਨ ਹੈ ਕਿ ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਵੀ ਕੀਤੀ, ਮਨਾਂ ਡਰ ਬਹੁਤ ਪੈ ਗਿਆ ਸੀ।
ਬਿਲਕੁਲ ਸ਼ੁਭਮ ਜੀ, ਇਹ ਤਿਉਹਾਰਾਂ ਕਰਕੇ ਹੀ ਉਹਨੇ ਕੰਮ ਕੀਤਾ ਵੀ ਇਹ ਸੀਜ਼ਨ ਨਾ ਲਾ ਪਾਵੇ, ਵੀ ਇਹਦੀ ਦੁਕਾਨ ਤਬਾਹ ਹੋ ਜਾਏ ਤੇ ਅਸੀਂ ਆਪਣਾ ਕੰਮ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰੀਏ।
ਤੇ ਕਿਸ ਤਰ੍ਹਾਂ ਦੀ ਕੜੀ ਨਿੰਦਾ ਕਰਦੇ ਹੋ?
ਬਹੁਤ ਜਿੰਨੀ ਨਿੰਦਾ ਹੋ ਸਕਦੀ ਕਰਦੇ ਹਾਂ ਜੀ, ਪਰ ਸੀਪੀ ਸਾਹਿਬ ਦਾ ਧੰਨਵਾਦ ਕਰਦੇ, ਸਵਪਨ ਸ਼ਰਮਾ ਜੀ ਦਾ, ਐਸਐਚਓ ਗੁਰਮੀਤ ਸਿੰਘ ਜੀ ਦਾ, ਐਸਪੀ ਚੌਧਰੀ ਸਾਹਿਬ ਦਾ, ਵੀ ਉਹਨਾਂ ਨੇ ਪਹਿਲ ਦੇ ਆਧਾਰ ਤੇ ਕੁਝ 5-7 ਘੰਟਿਆਂ 'ਚ ਹੀ ਉਹਨਾਂ ਨੇ ਬੰਦਾ ਲੱਭ ਲਿਆ ਜੀ।
4-5 ਘੰਟੇ।
ਅਸੀਂ ਐਪਰੀਸ਼ੀਏਟ ਕਰਦੇ ਹਾਂ ਵੀ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰਕੇ ਦਿਖਾਇਆ।
ਸੋ ਬਿਲਕੁਲ, ਇਹ ਸਾਨੂੰ ਸੀਗੇ ਮਾਰਕੀਟ ਦੇ ਚੇਅਰਮੈਨ ਮਾਹੀ ਸਿੰਘ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਨਿੰਦਣਯੋਗ ਹੈ ਕਿ ਇਹ ਜਿਹੜਾ ਭਤੀਜੇ ਨੇ ਹੀ ਚਾਚੇ ਦੇ ਨਾਲ ਇਹ ਸਾਜ਼ਿਸ਼ ਰਚੀ। ਦੱਸਿਆ ਜਾ ਰਿਹਾ ਪੁਲਿਸ ਦੇ ਵੱਲੋਂ ਕਿ 15 ਦਿਨ ਤੋਂ ਲਗਾਤਾਰ ਪਲੈਨਿੰਗ ਕਰ ਰਿਹਾ ਸੀਗਾ ਤੇ ਉਸ ਤੋਂ ਬਾਅਦ ਉਸਨੇ ਆਪਣੇ ਦੋਸਤ ਨੂੰ ਹੀ ਕਿਹਾ ਕਿ ਇਹ ਸਾਰਾ IED ਸਮਾਨ ਉੱਥੇ ਰੱਖ ਕੇ ਆ, ਤੇ ਉਹ ਤਬਾਹ ਕਰਨਾ ਚਾਹੁੰਦਾ ਸੀ ਉਹਨਾਂ ਦੀ ਦੁਕਾਨ ਨੂੰ, ਕਿਉਂਕਿ ਤਿਉਹਾਰਾਂ ਸੀਜ਼ਨ ਸੀਗਾ। ਕਹਿੰਦੇ ਕਿ ਇੱਕ ਸਾੜਪੁਣ ਹੁੰਦਾ ਸੀਗਾ, ਉਹ ਸਾੜਪੁਣ ਉਹਦੇ ਮਨ 'ਚ ਸੀਗਾ ਕਿ ਇਹ ਪੈਸੇ ਇਹਨੇ ਕਿਉਂ ਕਮਾ ਰਹੇ ਨੇ। ਘਰ ਦੇ ਵਿੱਚ ਹੀ ਜਿਹੜਾ ਕੀ ਹੈ ਦੁਸ਼ਮਣ ਨਿਕਲਿਆ। ਹਾਲਾਂਕਿ 4 ਤੋਂ 5 ਘੰਟੇ ਦੇ ਵਿੱਚ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾ ਕੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ।
ਬਸਤੀ ਜੋ ਜੋਧੇਵਾਲ ਦਾ ਜਿਹੜਾ ਏਰੀਆ ਹੈ, ਇੱਥੇ 20 ਤਰੀਕ ਨੂੰ ਇੱਕ ਬੈਗਸ ਦੀ ਦੁਕਾਨ ਸੀਗੀ, ਬੈਗ ਤੇ ਅਟੈਚੀਆਂ ਦੀ ਦੁਕਾਨ। ਉੱਥੇ ਇੱਕ ਵਿਅਕਤੀ ਆਇਆ, ਉਹਨੇ ਇੱਕ ਪੈਕੇਟ ਰੱਖਿਆ 20 ਤਰੀਕ ਨੂੰ ਤੇ ਇਹ ਬੋਲ ਕੇ ਗਿਆ ਕਿ ਮੈਂ ਆ ਕੇ ਵਾਪਸ ਲੈ ਕੇ ਜਾਣਾ ਹੈ, ਤੇ ਦੋ ਅਟੈਚੀਆਂ ਵੀ ਉਹ ਚੂਜ਼ ਕਰ ਗਿਆ ਕਿ ਮੈਂ ਵਾਪਸ ਆ ਕੇ ਅਟੈਚੀਆਂ ਵੀ ਤੇ ਆਪਣਾ ਸਮਾਨ ਵੀ ਲੈ ਕੇ ਜਾਣਾ ਹੈ। 500 ਰੁਪਏ ਵੀ ਦੇ ਕੇ ਗਿਆ ਜੀ। ਉਸ ਤੋਂ ਬਾਅਦ ਜਿਹੜਾ ਕਿਰਾਏਦਾਰ ਸੀਗਾ, ਜਿਹਦੀ ਦੁਕਾਨ ਕਿਰਾਏ ਤੇ ਜਿਹਨੇ ਲਿੱਤੀ ਹੋਈ ਸੀਗੀ, ਉਹਨੇ 4 ਦਿਨ ਬਾਅਦ, ਮਤਲਬ 24 ਤਰੀਕ ਨੂੰ ਉਹਨੂੰ ਕੁਝ ਪੈਟਰੋਲ ਦੀ ਬਦਬੂ ਆਈ। ਉਹਨੇ ਪੈਕੇਟ ਚੱਕਿਆ ਤੇ ਬਾਹਰ ਰੱਖ ਲਿਆ। ਆਪਣੀ ਐਸੋਸੀਏਸ਼ਨ ਨੂੰ, ਜਿਹੜੀ ਮਾਰਕੀਟ ਐਸੋਸੀਏਸ਼ਨ ਹੈ, ਉਹਨੂੰ ਦੱਸਿਆ ਜੀ। ਉਹਨਾਂ ਨੇ ਪੀਸੀਆਰ ਬੁਲਾ ਲਈ। ਪੀਸੀਆਰ ਵਾਲਿਆਂ ਨੇ ਉਹ ਸਮਾਨ ਚੱਕਿਆ, ਬਾਹਰ ਰੱਖਿਆ। ਅੱਜ ਸਵੇਰੇ ਸਾਨੂੰ ਇਨਫੋਰਮ ਕੀਤਾ ਗਿਆ। ਜਦ ਪੈਕੇਟ ਨੂੰ ਖੋਲ੍ਹਿਆ ਤੇ ਉਹਦੇ ਅੰਦਰ ਤਾਰਾਂ, ਘੜੀ, ਕੋਈ ਪਾਊਡਰ ਲਾਈਕ ਸਬਸਟੈਂਸ, ਬੈਟਰੀ, ਇਹ ਸਾਰੀ ਚੀਜ਼ਾਂ ਮਿਲੀਆਂ ਤੇ ਨਾਲ ਹੀ ਕੋਈ 8-9 ਲੀਟਰ ਪੈਟਰੋਲ ਅਲੱਗ-ਅਲੱਗ ਥੈਲੀਆਂ 'ਚ ਬੰਦ ਕੀਤਾ ਹੋਇਆ, ਸੀਲ ਬੰਦ, ਉਹ ਮਿਲਿਆ ਜੀ। ਇਮੀਡੀਏਟਲੀ ਡੀਸੀਪੀ ਸਿਟੀ ਤੇ ਡੀਸੀਪੀ ਇਨਵੈਸਟੀਗੇਸ਼ਨ ਮੌਕੇ ਤੇ ਆ ਕੇ ਇਨਵੈਸਟੀਗੇਸ਼ਨ ਸ਼ੁਰੂ ਹੋਈ। ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ, ਕੁਝ technical surveillance, backward link, forward link, ਜਿਹੜੀ ਜਿਹੜੀ ਚੀਜ਼ਾਂ ਬਰਾਮਦ ਹੋਈਆਂ ਸੀਗੀਆਂ, ਜਿਵੇਂ ਬੈਟਰੀ, ਇੱਕ ਇੱਕ ਟੀਮ ਹਰ ਇੱਕ ਦੇ ਪਿੱਛੇ ਲਾਤੀ ਜੀ। ਕੇਸ ਕ੍ਰੈਕ ਹੋ ਗਿਆ ਜੀ। Within 12 hours the team, they did a very good job. ਅਸਲੀ ਕਹਾਣੀ ਇਹ ਹੈ ਕਿ ਜਿਹੜਾ ਮਕਾਨ ਮਾਲਿਕ ਹੈ, ਉਹਦੀ ਤਿੰਨ ਦੁਕਾਨਾਂ ਹੈ। ਇੱਕ ਦੁਕਾਨ ਜਿਹੜੀ ਬੈਗਸ ਤੇ ਅਟੈਚੀਆਂ ਦੀ ਹੈ, ਉਹ ਜਿਹੜਾ ਬੰਦਾ ਚਲਾਉਂਦਾ ਹੈ, ਉਹਦਾ ਸੱਕਾ ਭਾਂਜਾ, ਉਹਦੀ ਵੀ ਇੱਕ ਦੁਕਾਨ ਨੇੜੇ ਸੇਮ ਬੈਗਸ ਤੇ ਅਟੈਚੀਆਂ ਦੀ ਹੈ। ਉਹਨੇ ਆਪਣੇ ਇੱਕ ਮਿੱਤਰ ਨਾਲ, ਜਿਹਦਾ ਨਾਂ ਆਮਿਰ ਹੈ, YouTube ਤੋਂ ਇਹ ਇੰਪਰੋਵਾਈਜ਼ਡ ਡਿਵਾਈਸ, ਜਿਹੜਾ ਐਕਸਪਲੋਸਿਵ ਡਿਵਾਈਸ ਬਣਾਉਣਾ ਸਿੱਖਿਆ। ਕਾਫੀ ਚੀਜ਼ਾਂ ਇਹਨਾਂ ਨੇ ਫਲਿੱਪਕਾਰਟ ਤੋਂ ਮੰਗਾਈਆਂ, ਕਾਫੀ ਚੀਜ਼ਾਂ ਇਹਨਾਂ ਨੇ ਖਰੀਦੀਆਂ। ਤੇਲ ਕਿੱਥੋਂ ਖਰੀਦਿਆ, ਬੈਟਰੀ ਕਿੱਥੋਂ ਖਰੀਦੀ, ਫਲਿੱਪਕਾਰਟ ਤੋਂ ਕਿਆ ਕਿਆ ਮੰਗਾਇਆ, ਉਹ ਸਾਰੀ ਡਿਟੇਲ ਸਾਰਾ ਸਾਡੇ ਕੋਲ ਹੈ। ਤੇ ਜਿਸ ਸਕੂਟੀ ਤੇ ਗਿਆ ਸੀਗਾ ਉਹ ਸਕੂਟੀ ਵੀ ਟਰੇਸ ਹੋ ਗਈ ਤੇ ਇਹ ਦੋਨੋਂ ਬੰਦੇ ਗ੍ਰਿਫਤਾਰ ਹੋ ਚੁੱਕੇ ਹਨ ਜੀ। ਉਦੇਸ਼ ਇਹ ਸੀਗਾ ਕਿ ਇਹ ਦੁਕਾਨ ਤੇ ਅੱਗ ਲੱਗ ਜੂਗੀ। ਜਿਹੜਾ ਟਾਈਮਰ ਸੀਗਾ, ਉਹ 20 ਤਰੀਕ ਰਾਤ ਨੂੰ 1 ਵਜੇ ਦਾ ਸੀਗਾ।
ਲੇਕਿਨ ਕਿਸੇ ਕਾਰਨ ਵਰਸ਼ ਜਿਹੜਾ ਉਹਨਾਂ ਦਾ ਟਾਈਮਰ ਹੈ ਉਹ ਚਲਾ ਨਹੀਂ ਤੇ ਅੱਗ ਲੱਗੀ ਨਹੀਂ। ਵਾਪਸ ਉਹ ਗਏ ਨਹੀਂ, ਆਪਸ 'ਚ ਮਿਲਦੇ ਵੀ ਰਹੇ। ਜਿਹੜਾ ਇਹਦਾ ਰਿਸ਼ਤੇਦਾਰ ਹੈ, ਆਪਸ 'ਚ ਮਿਲਦੇ ਵੀ ਰਹੇ, ਲੇਕਿਨ they had this thing in their mind, conspiracy ਸੀਗੀ ਕਿ ਇਹਦੀ ਦੁਕਾਨ ਨੂੰ ਅੱਗ ਲੱਗ ਜਾਏ, ਸਾਡਾ ਬਿਜ਼ਨਸ ਜਿਹੜਾ ਕੰਪੀਟੀਸ਼ਨ ਖਤਮ ਹੋ ਜਾਏ, ਇਹ ਖਤਮ ਹੋ ਜਾਏ ਤੇ ਆਪਾਂ ਇੱਥੇ ਕਾਸਮੈਟਿਕ ਦੀ ਦੁਕਾਨ ਕਰਾਂਗੇ।
ਸਰ, ਕਿੰਨਾ ਜਿਹੜਾ ਕੁਆਂਟੀਟੀ ਪੈਟਰੋਲ ਹੈ ਉਹ ਰਿਕਵਰ ਹੋਇਆ ਤੇ ਕਿੱਥੋਂ ਪ੍ਰੋਕਿਉਰ ਕੀਤਾ ਇਹਨਾਂ ਨੇ?
ਇਹ ਤਾਜਪੁਰ ਰੋਡ ਤੇ ਹੀ ਇੱਕ ਪੈਟਰੋਲ ਪੰਪ ਹੈ, ਉਸ ਤੋਂ ਰਿਕਵਰ ਕੀਤਾ। ਜਿਹੜਾ ਪਾਊਡਰ ਮੈਂ ਦੱਸ ਰਿਹਾ ਸੀਗਾ, that is potash, ਉਹ ਵੀ ਕਿਸੇ ਪੰਸਾਰੀ ਤੋਂ ਲੈ ਕੇ ਆਏ ਹੈ, ਉਹ ਹੀ ਤਾਜਪੁਰ ਰੋਡ ਤੇ ਹੀ ਹੈ।
ਤੇ ਜੇ ਇਹਦੇ ਵਿੱਚ ਜਿਹੜਾ ਜੇ ਟਾਈਮਰ ਉਸ ਟਾਈਮ ਜੇ ਫਟ ਜਾਂਦਾ ਜਾਂ ਅੱਗ ਲੱਗਦੀ ਸੀ, ਜਾਨੀ ਨੁਕਸਾਨ ਹੋਣ ਦਾ ਵੀ ਵਿੱਚ ਦੇਸ਼ਾ ਸੀ?
ਜੀ, ਰਾਤ ਨੂੰ ਤਾਂ ਅਗਰ ਅੱਗ ਲੱਗਦੀ ਤੇ ਉੱਤੇ ਫਰਸਟ ਫਲੋਰ ਤੇ ਇੱਕ ਫੈਮਿਲੀ ਰਹਿੰਦੀ ਹੈ, ਉਹਦਾ ਨੁਕਸਾਨ ਹੋਣਾ ਸੀਗਾ ਜੀ।
ਨਹੀਂ, ਕਿੰਨੀ ਕੁ ਸਰ ਜਿਹੜੀ ਇਹਨਾਂ ਨੇ ਇੱਥੇ ਰੱਖਿਆ ਸੀਗਾ, ਜਿਹੜਾ ਆਈਈਡੀ ਤੁਹਾਡੇ ਵੱਲੋਂ ਪੁਸ਼ਟੀ ਕੀਤੀ ਗਈ ਹੈ, ਮਤਲਬ ਕਿੰਨੀ ਕੁ ਰੇਂਜ ਦੇ ਵਿੱਚ ਨੁਕਸਾਨ ਹੋ ਸਕਦਾ ਸੀ ਜੇ ਫਟਦਾ?
ਨਹੀਂ, ਉਸ ਦੁਕਾਨ ਦਾ ਨੁਕਸਾਨ ਹੁੰਦਾ, ਆਲੇ ਦੀ ਦੋ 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 ਦੁਕਾਨਾਂ ਦਾ ਨੁਕਸਾਨ ਹੁੰਦਾ ਤੇ ਉੱਤੇ ਜਿਹੜੀ ਫੈਮਿਲੀ ਰਹਿੰਦੀ ਹੈ, ਜਿਹੜਾ ਮਕਾਨ ਮਾਲਿਕ ਉੱਤੇ ਰਹਿੰਦਾ ਹੈ, ਉਹਦਾ ਨੁਕਸਾਨ ਹੋਣਾ ਸੀਗਾ ਜੀ।
ਸਰ, ਪਹਿਲਾਂ ਇਹਨਾਂ ਕੋਈ ਰਿਕਾਰਡ ਹੈਗਾ ਇਹਨਾਂ ਦਾ ਕੋਈ ਅਪਰਾਧਿਕ ਸਰ?
ਪੁਰਾਣਾ ਰਿਕਾਰਡ, ਇਹ ਦੋਨੋਂ ਜੋ ਹੈ ਜਿਹੜੇ ਹੈ ਯੂਪੀ ਦੇ ਰਹਿਣ ਵਾਲੇ ਹੈ, ਇੱਕ ਸਹਾਰਨਪੁਰ ਦਾ ਹੈ, ਦੂਜਾ ਬਿਜਨੌਰ ਹਰਦੋਈ ਦਾ ਹੈ, ਸੌਰੀ। ਤੇ ਇਹ ਕੱਲ ਤੱਕ ਲੱਗੇਗਾ ਪਤਾ, ਹੁਣ ਤਾਂ ਇਨਵੈਸਟੀਗੇਸ਼ਨ ਚੱਲੀ ਰਹੀ ਹੈ।
ਤੇ ਇਹ ਕਿੰਨੀ ਕੁ ਇਹਨਾਂ ਦੀ ਅਪਰੋਕਸੀਮੇਟ ਏਜ ਕਿੰਨੀ ਕੁ ਹੋਏਗੀ ਦੋਨਾਂ ਬੰਦਿਆਂ ਦੀ?
ਇਹ ਇੱਕ ਦੀ 19 ਸਾਲ ਹੈ, ਇੱਕ ਦੀ 25 26 ਸਾਲ ਹੈ।
ਸਰ, ਜਿਹਨੇ YouTube ਤੋਂ ਇਹ ਸਾਰਾ ਸਿੱਖਿਆ ਹੈਗਾ, ਉਹ ਕਿੰਨਾ ਕੁ ਪੜਿਆ ਹੋਇਆ ਹੈ?
ਇੱਕ ਤਾਂ ਬਿਲਕੁਲ ਹੀ ਅਨਪੜ੍ਹ ਹੈ ਜੀ ਤੇ ਇੱਕ 5 ਕਲਾਸ ਪੜ੍ਹਿਆ ਹੋਇਆ ਜੀ।
ਜਿਹੜਾ ਮੇਨ ਮਤਲਬ ਰਿਲੇਟਿਵ ਹੈ, ਉਹ 19 ਸਾਲ ਦਾ ਜਾਂ 26 ਸਾਲ ਦਾ?
19 ਸਾਲ ਦਾ ਜੀ।
ਤੇ ਜਿਹੜਾ ਰਿਲੇਟਿਵ ਵੀ 19 ਸਾਲ ਦਾ ਹੈ ਤੇ ਉਹ
ਜੀ। ਉਸੀ ਰਿਲੇਟਿਵ ਨੂੰ ਇਹਨੇ ਇੱਥੇ ਲੈ ਕੇ ਆਇਆ, ਪਹਿਲਾਂ ਆਪਣੀ ਦੁਕਾਨ 'ਚ ਰੱਖਿਆ, ਉਹਨੂੰ ਹਿੱਸਾ ਦਿੰਦਾ ਸੀਗਾ, ਉਹਨੂੰ ਵੱਖਰੀ ਦੁਕਾਨ ਕਰਕੇ ਦੀ, ਉਹਨੂੰ ਹੀ ਇਹ ਖਤਮ ਕਰਨ ਨੂੰ ਤੁਰਿਆ ਹੋਇਆ ਸੀਗਾ।
ਤੇ ਰਹਿੰਦੇ ਇਕੱਠੇ ਸੀ ਇਸ ਟਾਈਮ ਜਾਂ ਅਲੱਗ-ਅਲੱਗ ਰਹਿ ਰਹੇ ਸੀ?
ਨਹੀਂ, ਰਹਿ ਅਲੱਗ ਅਲੱਗ ਰਹੇ ਸੀਗੇ ਜੀ।
ਤੇ ਹੁਣ ਇਹਦੇ ਚ ਨੈਕਸਟ ਸਰ, ਇਹਨੇ ਜਿਹੜੇ ਦੋਨੇ ਜਣੇ ਫੜੇ ਗਏ, ਇਸ ਤੋਂ ਇਲਾਵਾ ਕਿਸੇ ਹੋਰ ਦੀ ਵੀ ਕੋਈ ਸ਼ਮੂਲੀਅਤ ਹੈਗੀ ਸਾਹਮਣੇ?
ਹੋਰ ਫਿਲਹਾਲ ਕੋਈ ਸ਼ਮੂਲੀਅਤ ਨਹੀਂ ਆਈ ਹੈ। ਹੁਣ ਕੇਸ ਫਾਈਲ ਜਿਹੜੀ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਆਪਾਂ ਅੱਗੇ ਚਲਾਏਂਗੇ ਤੇ ਇਹਨਾਂ ਨੂੰ ਸਜ਼ਾ ਕਰਾਏਂਗੇ ਜੀ।
ਹੁਣ ਲਗਾਤਾਰ ਵੱਖ-ਵੱਖ ਐਂਗਲਾਂ ਤੋਂ ਤਲਾਸ਼ੀ ਜਿਹੜੀ ਆ ਲਈ ਜਾ ਰਹੀ ਹੈ। ਜੁੜੇ ਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੂਮਨ ਰਿਪੋਰਟ। ਧੰਨਵਾਦ।